ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਿੰਡ ਕਰਤਾਰਪੁਰ ਪਹੁੰਚੇ ਹੋਏ ਹਾਂ ਜੀ, ਜਿਸ ਨੂੰ ਤਹਿਸੀਲ ਪਟਿਆਲਾ ਤੇ ਜ਼ਿਲ੍ਹਾ ਵੀ ਪਟਿਆਲਾ ਲੱਗਦਾ ਗਾ ਜੀ। ਪਿੰਡ ਕਰਤਾਰਪੁਰ ਦੀ ਵੀਡੀਓ ਆਪਾਂ ਨੇ ਆਪਣੇ ਪੰਚਾਇਤ ਮੈਂਬਰ ਵੱਡੇ ਭਰਾ ਆਪਣੇ ਵੀਰ ਦਲਜੀਤ ਸਿੰਘ ਦੇ ਕਹਿਣ ਤੇ ਬਣਾਈ ਹੈ ਜੀ। ਤੇ ਅੱਜ ਫਿਰ ਆਪਾਂ ਤੁਹਾਨੂੰ ਪਿੰਡ ਕਰਤਾਰਪੁਰ ਘੁਮਾਉਣਾ ਜੀ। ਇਸ ਪਿੰਡ ਦੀ ਵੋਟ ਜੀ ਛੇ ਸੌ ਤੋਂ ਲੈ ਕੇ ਸੱਤ ਅੱਠ ਸੌ ਹੈਗੀ ਹੈ। ਤੇ ਅੱਜ ਫਿਰ ਆਪਾਂ ਹੁਣ ਸਭ ਤੋਂ ਪਹਿਲਾਂ ਦੇਖਿਆ ਜੀ ਆਪਾਂ ਨੇ ਸਕੂਲ। ਬਹੁਤ ਸੋਹਣਾ ਸਕੂਲ ਬਣਾਇਆ ਆ, ਸਾਰਾ ਪਿੰਡ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਮਨ ਵੀ ਲੱਗਿਆ। ਤੇ ਅੱਜ ਫਿਰ ਆਪਾਂ ਅੱਗੇ ਅੱਗੇ ਚੱਲਾਂਗੇ ਤੇ ਫਿਰ ਚੱਲਾਂਗੇ ਆਪਾਂ ਬਾਬਾ ਪੀਰ ਸਿਕੰਦਰ ਜੀ ਦੀ ਦਰਗਾਹ ਤੇ। ਤੇ ਆਜੋ ਫਿਰ ਕਰੋ ਜੀ ਦਰਸ਼ਨ। ਬਹੁਤ ਵਧੀਆ ਲੱਗਿਆ ਦੇਖ ਕੇ, ਬਹੁਤ ਸੋਹਣਾ ਮੰਦਿਰ ਬਣਾਇਆ ਗਿਆ ਹੈਗਾ। ਤੇ ਆਪਾਂ ਤੁਹਾਨੂੰ ਸਾਰੇ ਦਰਗਾਹ ਦੇ ਦਰਸ਼ਨ ਕਰਾਵਾਂਗੇ ਤੇ ਤੁਸੀਂ ਆਪਣੇ ਨਾਲ ਜੁੜੇ ਰਹੋ। ਤੇ ਆਜੋ ਜੀ, ਆਪਾਂ ਚੱਲਾਂਗੇ ਫੇਰ। ਉਸ ਤੋਂ ਬਾਅਦ ਚੱਲਾਂਗੇ ਜੀ ਆਪਾਂ ਪਿੰਡ ਦੇ ਵਿੱਚ। ਤੁਸੀਂ ਕਰੋ ਜੀ ਦਰਸ਼ਨ। ਬਹੁਤ ਸੋਹਣਾ ਲੱਗਿਆ ਦੇਖ ਕੇ, ਬਹੁਤ ਸਕੂਨ ਭਰੀ ਜਗ੍ਹਾ ਸੀਗੀ। ਤੇ ਅੱਜ ਫਿਰ ਆਪਾਂ ਹੁਣ ਚੱਲਦੇ ਹਾਂ ਪਿੰਡ ਵਿੱਚ ਜੀ। ਇਹ ਸਾਹਮਣੇ ਆਪਣੇ ਬਾਈ ਦਲਜੀਤ ਸਿੰਘ ਜੀ ਨੇ। ਤੇ ਫਿਰ ਆਪਾਂ ਪਹੁੰਚੇ ਬੱਸ ਸਟੈਂਡ ਤੇ। ਇਹ ਆਪਣੇ ਵੀਰ ਪੰਚਾਇਤ ਮੈਂਬਰ ਵੀ ਨੇ, ਉਹਨਾਂ ਦੀ ਸ਼ਾਪ ਵੀ ਇੱਥੇ ਬੱਸ ਸਟੈਂਡ ਤੇ। ਤੇ ਅੱਜ ਫਿਰ ਆਪਾਂ ਅੱਗੇ ਅੱਗੇ ਚੱਲਾਂਗੇ ਜੀ। ਤੇ ਇੱਥੇ ਦੇ ਲੋਕ ਟਮਾਟਰਾਂ ਦੀ ਖੇਤੀ ਬਹੁਤ ਕਰਦੇ ਨੇ। ਤੇ ਫਿਰ ਆਪਾਂ ਅੱਗੇ ਚੱਲਾਂਗੇ ਜੀ ਟੈਂਕੀ ਵੱਲ ਨੂੰ। ਬਹੁਤ ਸੋਹਣਾ ਪਿੰਡ ਹੈਗਾ, ਉਸ ਤੋਂ ਵੀ ਵਧੀਆ ਇੱਥੋਂ ਦੇ ਲੋਕ ਨੇ, ਬਹੁਤ ਵਧੀਆ ਲੱਗਿਆ ਦੇਖ ਕੇ। ਤੇ ਆਜੋ ਫਿਰ ਆਪਾਂ ਅੱਗੇ ਅੱਗੇ ਚੱਲਦੇ ਜਾਵਾਂਗੇ, ਤੁਹਾਨੂੰ ਪਿੰਡ ਦਾ ਚੱਪਾ ਚੱਪਾ ਤੇ ਹਰ ਇੱਕ ਗਲੀ ਘੁਮਾਵਾਂਗੇ। ਤੇ ਫਿਰ ਉਸ ਤੋਂ ਬਾਅਦ ਆਪਾਂ ਚੱਲਾਂਗੇ ਜੀ ਨਗਰ ਖੇੜੇ ਤੇ। ਨਗਰ ਖੇੜੇ ਦੀ ਥਾਂ ਬਹੁਤ ਵਧੀਆ ਬਣੀ ਹੋਈ ਹੈਗੀ, ਬਹੁਤ ਵਧੀਆ ਮਨ ਲੱਗਿਆ ਦੇਖ ਕੇ। ਤੇ ਆਜੋ ਫਿਰ ਆਪਾਂ ਅੱਗੇ ਗੁਰਦੁਆਰਾ ਸਾਹਿਬ ਵਿੱਚ ਚੱਲਾਂਗੇ ਜੀ। ਗੁਰਦੁਆਰਾ ਸਾਹਿਬ ਵਿੱਚ ਅੱਜ ਲੱਗਿਆ ਹੋਇਆ ਸੀਗਾ ਕੈਂਪ, ਤੇ ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ ਵੀਡੀਓ ਬਣਾਉਣ ਤੋਂ, ਕਿਉਂਕਿ ਜਦੋਂ ਕੈਂਪ ਉਹਨਾਂ ਨੇ ਚੱਕ ਦਿੱਤਾ ਸੀਗਾ, ਇਸ ਕਰਕੇ ਆਪਾਂ ਤੋਂ ਵੀਡੀਓ ਨਹੀਂ ਬਣ ਸਕੀ। ਤੇ ਆਜੋ ਫਿਰ ਆਪਾਂ ਅੱਗੇ ਅੱਗੇ ਚੱਲਾਂਗੇ ਜੀ। ਤੇ ਤੁਹਾਨੂੰ ਹੁਣ ਲੈ ਕੇ ਚੱਲਾਂਗੇ ਜੀ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਗੁਰਦੁਆਰਾ ਸਾਹਿਬ ਤੇ ਕਰੋ ਜੀ ਦਰਸ਼ਨ। ਗੁਰਦੁਆਰਾ ਸਾਹਿਬ ਇੱਥੇ ਬਣ ਰਿਹਾ ਜੀ ਨਵਾਂ, ਤੇ ਜੋ ਹੈਗਾ ਆਪਾਂ ਤੁਹਾਨੂੰ ਉਹ ਦਿਖਾ ਰਹੇ ਹਾਂਗੇ ਹੁਣ। ਪਰ ਇੱਥੇ ਹੁਣ ਨਿਊ ਗੁਰਦੁਆਰਾ ਸਾਹਿਬ ਬਣ ਰਿਹਾ ਹੈਗਾ, ਬਹੁਤ ਵਧੀਆ ਲੋਕਾਂ ਦੀ ਸਰਧਾ ਗੀ, ਗੁਰਦੁਆਰਾ ਬਹੁਤ ਵਧੀਆ ਬਣਾ ਰਹੇ ਨੇ ਹੁਣ। ਤੇ ਆਪਾਂ ਤੁਹਾਨੂੰ ਉਹ ਗੁਰਦੁਆਰਾ ਵੀ ਦਿਖਾਵਾਂਗੇ। ਤੇ ਹੁਣ ਆਪਾਂ ਚੱਲਾਂਗੇ ਇੱਕ ਪੁਰਾਣੀ ਹਵੇਲੀ ਵਿੱਚ ਜੀ। ਖੈਰ ਆਪਾਂ ਇਹਨੂੰ ਹੁਣ ਪੁਰਾਣੀ ਹਵੇਲੀ ਦਾ ਨਹੀਂ ਕਹਿ ਸਕਦੇ, ਕਿਉਂਕਿ ਇਸ ਦੀ ਮੁਰੰਮਤ ਕੀਤੀ ਗਈ ਹੈਗੀ ਤੇ ਬਹੁਤ ਵਧੀਆ ਬਣ ਚੁੱਕੀ ਆ, ਰੰਗ ਪੇਂਟ ਹੋ ਗਿਆ ਤੇ ਬਹੁਤ ਵਧੀਆ ਲੱਗ ਰਹੀ, ਤੁਸੀਂ ਸਾਹਮਣੇ ਦੇਖ ਸਕਦੇ ਹੋ। ਤੇ ਇੱਥੇ ਹੁਣ ਰਿਹਾਇਸ਼ ਵੀ ਹੋ ਗਈ ਹੈ, ਬਹੁਤ ਸੋਹਣਾ ਘਰ ਬਣ ਗਿਆ ਹੁਣ ਇਹ। ਤੇ ਅੱਜ ਫਿਰ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਫਿਰ ਪਿੰਡ ਦੇ ਸੈਂਟਰ 'ਚ ਵਿੱਚ ਜੀ।
ਆਪਣੇ ਨਾਲ ਤੁਸੀਂ ਜੁੜੇ ਰਹੋ ਤੇ ਹੋਰ ਪਿੰਡ ਦੀ ਸੈਰ ਕਰਨ ਵਾਸਤੇ ਜੀ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, Unlucky blog36। ਆਪਣਾ ਟਾਰਗੇਟ ਹੈ ਜੀ ਪੰਜਾਬ ਦਾ ਹਰ ਇੱਕ ਪਿੰਡ ਘੁਮਾਉਣਾ ਤੇ ਆਪਾਂ ਉਹ ਘੁਮਾਵਾਂਗੇ ਵੀ ਜੀ। ਤੁਸੀਂ ਆਪਣਾ ਕਰ ਲਓ ਚੈਨਲ ਸਬਸਕ੍ਰਾਈਬ ਜੀ। ਉਸ ਤੋਂ ਬਾਅਦ ਆਪਾਂ ਚੱਲਾਂਗੇ ਜੀ ਗੁੱਗਾ ਮੈੜੀ ਤੇ। ਗੁੱਗਾ ਮੈੜੀ ਦਾ ਮੰਦਿਰ ਬਹੁਤ ਵਧੀਆ ਬਣਿਆ ਹੋਇਆ, ਬਹੁਤ ਵਧੀਆ ਲੋਕਾਂ ਦੀ ਸਰਦਾ ਗੀ ਇੱਥੇ, ਬਹੁਤ ਵਧੀਆ ਲੱਗਿਆ ਦੇਖ ਕੇ। ਤੇ ਆਜੋ ਫਿਰ ਆਪਾਂ ਹੁਣ ਚੱਲਾਂਗੇ ਜੀ ਦਰਬਾਰ ਸਾਹਿਬ ਵਿੱਚ। ਬਹੁਤ ਸੋਹਣਾ ਮੰਦਿਰ ਆ ਤੇ ਬਹੁਤ ਵਧੀਆ ਸਕੂਨ ਭਰੀ ਜਗ੍ਹਾ ਸੀਗੀ, ਬਹੁਤ ਵਧੀਆ ਮਨ ਲੱਗਿਆ। ਤੇ ਆਜੋ ਆਪਾਂ ਹੁਣ ਕਰਦੇ ਹਾਂ ਜੀ ਦਰਸ਼ਨ ਦਰਬਾਰ ਸਾਹਿਬ ਦੇ। ਤੇ ਆਜੋ ਫਿਰ ਤੁਸੀਂ ਆਪਣੇ ਨਾਲ ਜੁੜੇ ਰਹੋ, ਦਰਬਾਰ ਸਾਹਿਬ ਦੇ ਕਰੋ ਜੀ ਦਰਸ਼ਨ। ਇੱਕ ਛੋਟਾ ਜਿਹਾ ਪਿੰਡ ਹੋਣ ਦੇ ਨਾਲ ਨਾਲ ਏ ਤੋਂ ਲੈ ਕੇ ਜ਼ੈਡ ਤੱਕ ਸਾਰੀਆਂ ਧਾਰਮਿਕ ਥਾਵਾਂ ਬਹੁਤ ਵਧੀਆ ਬਣੀਆਂ ਹਨ। ਇਹ ਹੈ ਜੀ ਇੱਕ ਪੁਰਾਣਾ ਖੂਹ, ਬਹੁਤ ਪੁਰਾਣਾ ਖੂਹ ਆ ਜੀ ਇਹ, ਵਧੀਆ ਲੱਗਿਆ ਦੇਖ ਕੇ। ਉਸ ਤੋਂ ਬਾਅਦ ਆਪਾਂ ਚੱਲਾਂਗੇ ਜੀ ਖੇਤਾਂ ਵਾਲਾ ਬਾਬਾ ਕਿਹਾ ਜਾਂਦਾ ਇਹਨਾਂ ਨੂੰ ਜੀ, ਲੱਖ ਦਾਤਾ ਪੀਰ ਦੀ ਥਾਂ ਗੀ। ਤੇ ਆਪਾਂ ਨੂੰ ਜ਼ਿਆਦਾ ਜਾਣਕਾਰੀ ਨਹੀਂ ਮਿਲੀ, ਇਸ ਕਰਕੇ ਆਪਾਂ ਨੂੰ ਤੁਹਾਨੂੰ ਜਿੰਨਾ ਕੁ ਪਤਾ ਸੀ ਆਪਾਂ ਤੁਹਾਨੂੰ ਦੱਸਾਂਗੇ। ਬਹੁਤ ਸੋਹਣਾ ਦਰਬਾਰ ਸਾਹਿਬ ਬਣਿਆ ਹੈਗਾ, ਬਹੁਤ ਵਧੀਆ ਸਕੂਨ ਭਰੀ ਥਾਂ ਸੀਗੀ। ਆਪਾਂ ਨੇ ਦਰਸ਼ਨ ਵੀ ਕੀਤੇ ਤੇ ਆਜੋ ਜੀ ਆਪਾਂ ਤੁਹਾਨੂੰ ਵੀ ਦਰਸ਼ਨ ਕਰਵਾਵਾਂਗੇ। ਆਜੋ ਆਪਾਂ ਹੁਣ ਚੱਲਦੇ ਹਾਂ ਦਰਬਾਰ ਸਾਹਿਬ ਵਿੱਚ। ਤੇ ਆਜੋ ਜੀ, ਤੇ ਆਜੋ ਆਪਾਂ ਹੁਣ ਕਰਦੇ ਹਾਂ ਦਰਸ਼ਨ। ਬਹੁਤ ਜ਼ਿਆਦਾ ਲੋਕਾਂ ਦੀ ਸਰਦਾ ਗੀ ਇਸ ਜਗ੍ਹਾ ਤੇ ਵੀ, ਤੇ ਹਰ ਇੱਕ ਧਰਮ ਦਾ ਸਤਿਕਾਰ ਹੈ, ਸਾਰੇ ਧਰਮਾਂ ਦੇ ਲੋਕ ਵੀ ਬਹੁਤ ਪਿਆਰ ਨਾਲ ਰਹਿੰਦੇ ਨੇ। ਤੇ ਤੁਸੀਂ ਆਪਣੇ ਨਾਲ ਜੁੜੇ ਰਹੋ। ਤੇ ਆਜੋ ਫਿਰ ਆਪਾਂ ਤੁਹਾਨੂੰ ਹੁਣ ਸਾਰਾ ਦਰਬਾਰ ਸਾਹਿਬ ਦਿਖਾਵਾਂਗੇ। ਤੇ ਤੁਸੀਂ ਆਪਣਾ ਚੈਨਲ ਕਰ ਲਓ ਜੀ ਸਬਸਕ੍ਰਾਈਬ, Unlucky blog36। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, Unlucky blog36 ਜੀ। ਤੇ ਇੱਥੇ ਸੇਵਾ ਵੀ ਚੱਲ ਰਹੀ ਸੀਗੀ ਤੇ ਆਪਾਂ ਤੁਹਾਨੂੰ ਉਹਨਾਂ ਨਾਲ ਵੀ ਮਿਲਾਵਾਂਗੇ। ਤੇ ਸਾਹਮਣੇ ਤੁਸੀਂ ਜਿਹੜੇ ਦੇਖ ਰਹੇ ਹੋ ਜੀ, ਇਹ ਇੱਥੋਂ ਦੇ ਬਾਬਾ ਜੀ ਨੇ, ਜਿਹੜੇ ਇੱਥੇ ਹਰ ਐਤਵਾਰ ਇੱਥੇ ਚੌਂਕੀ ਵੀ ਲੱਗਦੀ ਆ। ਤੇ ਮਿਲਦੇ ਹਾਂ ਜੀ ਆਪਾਂ ਹੁਣ ਕਿਸੇ ਅਗਲੇ ਨਵੇਂ ਪਿੰਡ ਵਿੱਚ। ਇਹ ਆਪਣੇ ਵੀਰ ਮੋਟਰਾਂ ਬੰਨ੍ਹਦੇ ਨੇ ਜੀ, ਬਹੁਤ ਵਧੀਆ ਵੀਰ ਦਾ ਸੁਭਾਅ ਹੈਗਾ, ਬਹੁਤ ਵਧੀਆ ਲੱਗਿਆ ਮਿਲ ਕੇ।